ਨਿੱਕਾ ਮਾਮਾ ਜੀ ਸੀ।
ਤੇ ਇੰਨੀ ਗੰਦੀ ਵੇਖੀ ਕਿਤੇ ਗੱਡੀ ਕਿਸੇ ਦੀ ਤੂੰ? ਤੈਨੂੰ ਹੁਣ ਇੱਥੇ ਕੀ ਕਹਿਣਾ ਚਾਹੀਦੀ ਗੱਡੀ ਤੇ? ਨਹੀਂ ਆਉਣਾ ਚਾਹੀਦਾ ਹਾਸੀ।
ਕਿਵੇਂ ਕਰਾਂ? ਦੇਖੋ ਗੱਡੀ ਵੀ ਤੁਸੀਂ
ਗੁੱਸੇ 'ਚ ਐਕਟਿੰਗ ਚ, ਐਕਟਿੰਗ ਚ ਬੱਬਿਆ, ਐਕਟਿੰਗ ਚ। ਮੈਂ ਅੱਜ ਮੌਕਾ ਮਿਲਿਆ ਤੈਨੂੰ ਸੁਣਾਉਣ ਦਾ, ਸੁਣਾ ਦੇ।
ਮਾਮਾ ਜੀ, ਹੁਣ ਤੁਸੀਂ ਉਹ ਗੱਡੀ ਦੇ ਵਿੱਚ ਚਾਬੀ ਗਵਾ ਕੇ ਰੱਖੀ ਆ ਨਾ, ਤੁਸੀਂ ਧੋਂਦੇ ਹੁਣ ਤਾਂ ਤੁਸੀਂ ਉਹ ਸਵਿਫਟ ਦੇ ਵਿੱਚ ਚਾਬੀ ਗਵਾ ਦੀ। ਤੁਹਾਡੇ ਕੋਲ ਗੱਡੀ ਹੁੰਦੀ ਨਾ, ਤੁਸੀਂ ਧੋਣੀ ਧੋਣੀ ਹੁੰਦੀ ਆ ਨਾ, ਤੁਹਾਨੂੰ ਉਹਦੀ ਫਿਕਰ ਆ। ਹਾਂ, ਉਹ
ਤੇਰੂ ਨਾ ਬਣ ਮੰਮੀ ਤੇਰੀ।
ਤੁਸੀਂ ਵੀ ਪਾਗਲ ਨਾ ਕਰੋ।
ਕੀ ਗੱਲ ਆ ਨੀ?
ਜਦਾ ਆ ਵੀ ਪਾਗਲਪਨ ਸਵੇਰੋਂ ਸਵੇਰ ਚੜ ਜਾਂਦਾ ਤਾਂ।
ਦਿਮਾਗ ਸਵੇਰੇ ਹੀ ਹਿੱਲ ਜਾਂਦਾ। ਮੰਮੀ, ਤੈਨੂੰ ਤਾਂ ਨਹੀਂ ਨਾ ਸੁਣਿਆ? This is not a fair game.
ਜੇ ਸੁਣਿਆ ਨਹੀਂ ਤਾਂ ਬੂਹਾ ਖੋਲ ਕੇ ਆਉਂਦਾ ਸੀ।
ਆਏ ਆਏ, ਅੱਜ ਕਿੱਡੀ ਸੋਹਣੀ ਲੱਗੀ ਜਾਂਦੀ।
ਯਾਰ ਬੁਲਟ ਕਿਵੇਂ ਲੱਗਾ? ਬਹੁਤ ਘੈਂਟ। ਕਿਵੇਂ ਆ?
ਇਹ ਇਹ ਰੀਨਲ ਕੀ ਰੀਨਲ ਹੀ ਹੁੰਦੀ ਆ।
ਬਹੁਤ ਸੋਹਣਾ ਯਾਰ, ਫਿਰ ਜ਼ਮਾਨਾ ਆ ਗਿਆ ਬੁਲਟਾਂ ਵਾਲਾ ਵਿੱਚੋਂ ਹੀ ਲੱਗਾ ਇਹਦਾ।
ਮੁਬਾਰਕਾਂ ਮੁਬਾਰਕਾਂ, ਉਹ ਬੱਲੇ।
ਲਾਕੇ ਮਾਰਦਾ।
ਓਕੇ ਜੀਰਾ।
ਹੁਣ ਪੰਜਾਬ ਇੰਗਲਿਸ਼ ਬੋਲੀ ਜਾਣੀ, ਜਿਹਨਾਂ ਨੂੰ ਭਾਸ਼ਾ ਨੂੰ ਤਾਂ ਸਮਝ ਆਈ ਤੇ।
ਇਕੱਤੀ ਤਰੀਕ
ਰੋਡ ਨੂੰ ਮੈਂ ਪੰਜਾਬੀ ਚ ਕਿੱਦਾਂ ਬੋਲਾਂ, ਦੱਸੋ?
ਫਿਰੋਜ਼ਪੁਰ ਰੋਡ, ਉਹ ਤਾਂ ਗੱਲ ਆ।
ਇਕੱਤੀ ਅੱਗੇ ਸੱਤ ਗਿਆ।
ਇਕੱਤੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਗੱਲ ਆ ਨੀ?
ਜਦਾ ਆ ਵੀ ਪਾਗਲਪਨ ਸਵੇਰੋਂ ਸਵੇਰ ਚੜ ਜਾਂਦਾ ਤਾਂ।
ਦਿਮਾਗ ਸਵੇਰੇ ਹੀ ਹਿੱਲ ਜਾਂਦਾ। ਖਾਣਾ ਖਰਾਬ ਹੋ ਗਿਆ ਸਵੇਰੇ ਮੇਰਾ ਅੱਜ।
ਵੀ ਇੱਕ ਵਾਰ ਵੀ ਹਾਰਨ ਵੱਜਿਆ ਅਗਲੇ ਨੂੰ ਸੁਣ ਜਾਂਦਾ ਵਾ।
ਮੰਮੀ, ਤੈਨੂੰ ਤਾਂ ਨਹੀਂ ਨਾ ਸੁਣਿਆ? This is not a fair game.
ਜੇ ਸੁਣਿਆ ਨਹੀਂ ਤਾਂ ਬੂਹਾ ਖੋਲ ਕੇ ਆਉਂਦਾ ਸੀ।
ਆਏ ਆਏ, ਅੱਜ ਕਿੱਡੀ ਸੋਹਣੀ ਲੱਗੀ ਜਾਂਦੀ ਏ। ਕੀ ਲਾਇਆ? ਹਾਏ ਹਾਏ, ਖਾ ਕੇ ਮੱਖਣ ਮਲਾਈਆਂ ਵੇ ਮੈਂ ਪਲੀਆਂ ਵਾਲ ਗਈਆਂ। Yeah baby go, oh yeah, oh yeah. ਜੇ ਹੈ ਹਮਾਰੀ ਮੰਮੀ ਹਰਜੀਤ ਕੌਰ, ਯਾਨੀ ਕਿ ਪਾਲੇ ਦੀ ਕੁੜੀ। ਇਹ ਚਾਰਾਂ ਭਰਾਵਾਂ ਦੀ ਲਾਸਟ ਵਾਲੀ ਭੈਣ ਆ, ਇਸ ਤੋਂ ਵੱਡੀ ਇੱਕ ਹੈ। ਕੰਮ ਕਰ ਬੀਬੀ ਨੂੰ ਕੀ ਆ, ਕੰਮ ਕਰ ਲੈ।
ਨਹੀਂ ਲਾਉਣਾ ਭਰਾ।
ਲੈ ਬੀਬੀ ਕਹਿੰਦੀ ਸਤਿ ਸ੍ਰੀ ਅਕਾਲ। ਲਾਓ ਜੀ, ਬੀਬੀ ਗਰਮ ਸੁਭਾਅ ਜੀ। ਇਹ ਗੱਡੀ ਕਿਹਦੀ ਆ?
ਨਿੱਕਾ ਮਾਮਾ ਜੀ ਸੀ।
ਤੇ ਇੰਨੀ ਗੰਦੀ ਵੇਖੀ ਕਿਤੇ ਗੱਡੀ ਕਿਸੇ ਦੀ ਤੂੰ? ਤੈਨੂੰ ਹੁਣ ਇੱਥੇ ਕੀ ਕਹਿਣਾ ਚਾਹੀਦੀ ਗੱਡੀ ਤੇ?
ਖਰਾਬ ਹੋ ਗਈ ਜੀ, ਨਾ ਧੋਂਦੇ ਧੋਂਦੇ ਆ ਨਾ ਕੁਛ ਕਰਾਉਂਦੇ, ਹੁਣ ਚਾਬੀ ਵੀ ਖਵਾ ਦਿੰਦੇ।
ਚਾਬੀ ਵੀ ਕੋਈ ਨਹੀਂ ਲੱਭ ਗਈ ਹੈ ਚਾਬੀ ਤੇ ਫੇਰ। ਹਾਂ, ਲੱਭ ਗਈ, ਸਾਡੇ ਕੋਲੇ ਆ। ਤੂੰ ਜਾ ਕੇ ਸੁਣਾ ਦੇ ਨਾ। ਤੁਹਾਡੀ ਸੋਚ ਕਿੱਥੇ ਆ? ਸੋਚ ਤੇ ਧਿਆਨ ਕਿੱਥੇ ਰਹਿ ਗਿਆ?
ਐਵੇਂ ਮਾਮਾ ਜੀ।
ਕਹਿ ਦੇ ਕੀ ਐਵੇਂ ਕੀ?
ਮਾਮਾ ਜੀ ਨੇ
ਮਾਮਾ ਜੀ ਤੈਨੂੰ ਕੁਛ ਨਹੀਂ ਕਹਿੰਦੇ, ਆ ਚੱਲੀਏ।
ਨਹੀਂ।
ਗੁੱਸਾ ਤਾਂ ਨਹੀਂ ਆਉਂਦਾ?
ਮੈਨੂੰ ਤਾਂ ਹਾਸਾ ਹੀ ਜਾਂਦਾ।
ਹਾਸਾ ਨਹੀਂ ਆਉਂਦਾ, ਦੂਜੂ ਕਹਿਣਾ ਆ। ਗੁੱਸਾ ਤਾਂ ਨਹੀਂ ਆਉਂਦਾ? ਹੁਣ ਕੀ ਸੋਚਣ ਡਈ ਤੂੰ?
ਮੈਨੂੰ ਹਾਸਾ ਹੀ ਜਾਂਦਾ।
ਕਾਹਤੋਂ ਹਾਸਾ ਆਈ ਜਾਂਦਾ ਤੈਨੂੰ?
ਵੈਸੇ ਹੀ ਆਈ ਜਾਂਦਾ।
ਨਹੀਂ ਆਉਣਾ ਚਾਹੀਦਾ ਹਾਸੀ।
ਕਿਵੇਂ ਕਰਾਂ ਮਾਂ ਦੇਖੋ ਗੱਡੀ ਵੀ ਤੁਸੀਂ ਆਏ।
ਗੁੱਸੇ 'ਚ ਐਕਟਿੰਗ ਚ, ਐਕਟਿੰਗ ਚ ਬੱਬੇ, ਐਕਟਿੰਗ ਚ। ਮੱਝ ਮੌਕਾ ਮਿਲਿਆ ਤੈਨੂੰ ਸੁਣਾਉਣ ਦਾ, ਸੁਣਾ ਦੇ।
ਮਾਮਾ ਜੀ, ਹੁਣ ਤੁਸੀਂ ਉਹ ਗੱਡੀ ਦੇ ਵਿੱਚ ਚਾਬੀ ਗਵਾ ਕੇ ਰੱਖੀ ਆ ਨਾ, ਤੁਸੀਂ ਧੋਂਦੇ ਧੋਂਦੇ ਆ। ਤੁਹਾਡੇ ਕੋਲ ਗੱਡੀ ਹੁੰਦੀ ਨਾ ਤੁਹਾਨੂੰ ਕੋਈ ਫਿਕਰ ਫੁਕਰ।
ਗੁੱਸੇ 'ਚ।
ਗੁੱਸੇ 'ਚ ਤਾਂ ਇੱਥੇ ਬੋਲੋਗੇ ਨਾ, ਹੁਣ ਚੀਕ ਨਹੀਂ ਸਕਦੀ।
ਹਾਂ।
ਹੁਣ ਤਾਂ ਤੁਸੀਂ ਉਹ ਸਵਿਫਟ ਦੇ ਵਿੱਚ ਚਾਬੀ ਗਵਾ ਦੀ। ਤੁਹਾਡੇ ਕੋਲ ਗੱਡੀ ਹੁੰਦੀ ਨਾ, ਤੁਸੀਂ ਧੋਣੀ ਧੋਣੀ ਹੁੰਦੀ ਆ ਨਾ, ਤੁਹਾਨੂੰ ਉਹਦੀ ਫਿਕਰ ਆ। ਹਾਂ, ਉਂਝ ਹੀ ਬਾੜ ਵਾਂਗੂ ਸੁੱਤੀ ਪਈ ਆ।
ਬਾਹਲਾ ਨਾ ਬੋਲ, ਤੈਨੂੰ ਮੈਂ ਦੱਸ ਦਿੰਦਾ, ਤੈਨੂੰ ਵੀ ਨਾਲ ਹੀ ਸੱਟ ਦੇਣਾ, ਠੀਕ ਹੈ ਨਾ?
ਤੁਸੀਂ ਨਾ ਬਾਹਲਾ ਬੋਲੋ, ਚਾਬੀ ਉਹਦੀ ਗਵਾਈ ਹੋਈ ਆ।
ਘੁਮਾ ਕੇ ਲੂੰਡੀ ਤੇ ਮਾਰਨੀ ਮੈਂ।
ਹਾਂ,
ਮਾਰਦੀ ਗੱਲਾਂ ਮੇਰੇ ਅੱਗੇ ਤੇਰੂ ਨਾ ਬਣ। ਮੰਮੀ ਤੇਰੀ ਇੱਥੇ ਜੇ ਤੂੰ ਆਕੜਦੀ
ਤੁਸੀਂ ਵੀ ਬਾਹਲਾ ਨਾ ਬੋਲੋ।
ਬਾਬਾ ਚੱਲ ਜਾ, ਚੱਲ ਜਾ, ਆ ਗਿਆ ਜੀ, ਆ ਗਿਆ, ਆ ਗਿਆ। ਕੰਮ ਹੁਣ ਨਹੀਂ ਆਉਂਦਾ ਤੇਰੇ, ਬਾਏ ਬਾਏ ਕਰ ਜਾ। ਤੇਰਾ ਪੈਪ ਤਾਂ ਆ ਗਈ। ਪਲੰਬਰ ਦਾ ਵੀ ਕੰਮ ਸ਼ੁਰੂ ਨਾਲ ਦੀ ਨਾਲ ਹੀ। ਬਾਬੇ ਗੁੱਡ ਮਾਰਨਿੰਗ। ਆਈ ਜਾਂਦਾ ਈ ਬਾਬਾ ਮਿੱਤਰਾ ਪੈਪ ਤਾਂ।
ਨਵਾਂ ਬੁਲਟ।
ਇਹ ਇਹ ਬੰਦਾ ਬਹੁਤ ਖਾਸ ਆ ਜੀ ਦਾ ਬੁਲਟ। ਇਹ ਬੰਦੇ ਨੂੰ ਤੁਸੀਂ ਨੈਟ ਤੇ ਇੱਕ ਗੱਡੀ ਲਈ ਵੇਖੀ ਆ, ਚੜਾਈ ਦਿਨੋਂ ਤੇ ਰੱਬ ਚੱਲ ਚੜਾਈ ਰੱਖੇ ਹਨਾ। ਤੇ ਆ ਮੁਬਾਰਕਾਂ, ਕਿੰਨੇ ਦਾ ਪਿਆ ਓਏ?
ਇਹ ਪੈ ਗਿਆ ਵਾ ਬਈ, ਰੇਟ ਨਹੀਂ ਪਤਾ ਹੈਗਾ। ਹਾਰਲੇ ਤੋਂ ਮਹਿੰਗਾ, ਹਾਰਲੇ ਤੋਂ ਮਹਿੰਗਾ ਏ।
ਹਾਲਤ ਮਹਿੰਗਾ।
ਹਾਰਲੇ ਨੂੰ ਕਿੱਥੇ ਲੱਗਾ ਇਹਦਾ?
ਮੁਬਾਰਕਾਂ, ਮੁਬਾਰਕਾਂ। ਉਹ ਬੱਲੇ,
ਲਾਗੇ ਮਾਰਦਾ ਬੁਲਟ ਦਾ ਰੱਖਿਆ।
ਚੀਜ਼ਾਂ ਬਹੁਤ ਘੈਂਟ ਦਿੱਤੀਆਂ ਨਾ ਇਹਦੀਆਂ।
ਇਹ ਬਾਹਲਾ ਘੈਂਟ ਆ ਯਾਰ ਇਹ। ਜ਼ੀਰੋ ਇਕਿਆਸੀ ਕਿਲੋਮੀਟਰ ਚੱਲਿਆ ਜੇ ਇਹ ਜ- ਉੱਥੇ
ਕਹਿੰਦੇ ਤੇਲ ਦਾ ਮੋਟਾ ਕਹਿੰਦਾ ਸਾਇ ਤੇਲ ਵਾਲਾ ਵੀ ਦਿੱਤਾ। ਉਹ ਫੁੱਲ ਟੈਂਕੀ ਝੂਟਾ
ਫੋਰਸੇ ਤੇ ਇੱਥੇ ਆਇਆ ਕੱਲਾ ਲੱਗਦਾ ਜਿੰਨੇ ਚੱਲਿਆ ਹਨਾ। ਕਿਵੇਂ ਲੱਗਾ ਹਾਰ ਲੱਗੀ ਬੁਲਟ, ਕਿਵੇਂ ਲੱਗਾ?
ਬਹੁਤ ਘੈਂਟ।
ਕਿਵੇਂ ਆ?
ਇਹ ਇਹ ਰੀਨਲ ਚੀਜ਼ ਰੀਨਲ ਹੀ ਹੁੰਦੀ ਆ।
ਬਹੁਤ ਸੋਹਣਾ ਯਾਰ। ਫਿਰ ਜ਼ਮਾਨਾ ਆ ਗਿਆ ਬੁਲਟਾਂ ਵਾਲਾ ਵਿੱਚੋਂ।
ਓਏ ਹੁਣ ਤੂੰ ਲਫਾਫੇ ਲਾਉਣੇ ਕਿ ਨਹੀਂ ਲਾਉਣੇ? ਇਹਨੂੰ ਆ ਟੇਪ ਜੀ ਕਰਾ ਲੈ ਟੈਂਕੀ ਦੇ। ਤੇ ਇਹ ਇਹ ਹੈਗਾ ਸਾਡੇ ਤਾਏ ਦਾ ਮੁੰਡਾ। ਲੋਕਾਂ ਨੇ ਨਾ ਪੈਟ ਰੱਖੇ ਹੁੰਦੇ ਆ, ਇਹਨੇ ਵੀ ਪੈਟ ਰੱਖਿਆ, ਢਿੱਡ ਨਾਲ ਹੀ ਲਈ ਰੱਖਦਾ ਸਾਰਾ ਦਿਨ ਪੈਟ ਨੂੰ। ਹਾਏ ਹਾਏ ਕਿੱਡਾ ਢਿੱਡ ਤੇ ਕਿੱਡਾ ਭਾਈ ਨਿਊਜ਼ੀਲੈਂਡ ਵਿੱਚ।
ਹਾਏ ਹਾਏ ਕਿੱਡਾ ਭਾਈ, ਹਾਏ ਹਾਏ ਕਿੱਡਾ ਭਾਈ।
ਕੀ ਹੋਇਆ ਗੋਰੇ ਨੂੰ? ਗੋਰੇ ਨੂੰ ਕੀ ਹੋਇਆ?
ਦੱਸੀ
ਦੱਸੀ ਕਿਵੇਂ ਕਰਦਾ ਹੁਣ, ਦੱਸੀ ਸਹੀ ਮਾੜਾ ਦੱਸ ਦੇ।
ਕੇਲੇ ਦਿੱਤੇ ਗਏ ਨਾ ਚਾਰ
ਕੀ ਹਾਲੀ ਹੈ? ਸੱਚ ਆ ਗੋਰੇ।
ਕੇਲੇ ਨਹੀਂ ਲਏ, ਚਾਰ ਕੇਲੇ ਖਾਦੇ ਨਹੀਂ ਗਏ,
ਕੇਲੇ ਤਾਂ ਖਾਦੇ ਕੱਲ। ਪ੍ਰਸ਼ਾਦ ਕੀ ਖਾਦਾ ਵਾ?
ਉਹਦੇ ਉਹਦੇ ਨਾਲ ਹੁਰਲ ਹੁਰਲ ਹੋ ਗਈ।
ਬਾ ਇੱਕ ਨਾਲ
ਆ ਗਿਆ ਠੀਕ ਹੈ।
ਬੰਦ ਕੀ ਟੱਟੀਆਂ ਇਹਨੂੰ ਲੱਗੀ।
ਨਹੀਂ, ਆਪਾਂ ਨੇ ਆਪਾਂ ਨੂੰ ਨੀ ਲੱਗੀਆਂ, ਮੈਨੂੰ ਤਾਂ ਕੱਲਾ ਬੁਖਾਰ ਚੜਿਆ ਸੀ।
ਹੁਣ ਕੀ ਰੌਲਾ ਪਿਆ ਸੀ ਇੱਥੇ ਦੱਸੀ
ਆਪਾਂ ਨੂੰ ਕੱਲਾ ਬੁਖਾਰ ਚੜਿਆ ਸੀ, ਆਪਾਂ ਨੂੰ ਨੀ।
ਪਰਾਂ ਹੋ ਜਾ ਤੂੰ ਭੈਣ ਚੋ, ਆ ਵਿੱਚ ਆ ਜਾਏਗਾ। ਹਾਂਜੀ ਵੀ ਠੀਕ ਆ ਮਾਹੌਲ ਹੁਣ?
ਖੀਰੇ ਤੂੰ ਨਾ ਵਿੱਚ ਆ ਯਾਰ।
ਵਿਖਾਈ ਸਾਈਡ ਜੀ ਬਿਆਲ ਵਾਲਾਂ ਦੀ। ਓਕੇ ਮਾਹੌਲ ਹੁਣ ਤਾਂ।
ਤੇ ਚੜਾਈ ਹੋ ਗਈ ਦੀ
ਹੁਣ ਚੜਾਈ ਆ ਪੂਰੀ। ਉਹ ਜਿਹੜਾ ਟੈਟੂ ਜਿਹੜੇ ਖੰਭ ਉੱਡ ਚੱਲੇ ਨਾ, ਉਹ ਜਿਹੜੇ ਫੜ ਫੜ ਇਹਨੂੰ ਉੱਡ ਜਾਣ ਫੜੀ।
ਟੀਵੀ ਨਹੀਂ ਪੈਂਦਾ ਕਿਤੇ, ਟੀਵੀ ਬਾਜ ਨਹੀਂ ਆਉਂਦਾ ਕਿਤੇ।
ਕਬੂਤਰ ਉੱਡ ਚੱਲਾ।
ਆਵੇ ਆਵੇ ਰਿਕਾਰਡ ਹੋ ਗਈ। ਆ ਯਾਰ ਰਿਕਾਰਡ ਆ।
ਮਾਤਾ ਇਹ ਕਹਿੰਦੀ ਰੋਟੀ ਨਾ ਖਾਈਏ ਰਾਤ ਨੂੰ, ਇਹਨੇ ਖਾਧੀ ਨਹੀਂ, ਇਹਨੇ ਘਰੇ ਆ ਕੇ ਖਾਧੀ।
ਇਹ ਡਾਈਨ ਟਾਈ ਕੀ ਆ, ਕੀ ਕਹਿੰਦੇ ਹੁੰਦੇ ਇਹਨੂੰ?
ਇਹ ਤਾਂ ਮੈਚਿੰਗ ਆ ਵਿਦ ਪ੍ਰਿੰਟ ਦੁਪੱਟਾ ਤੇ ਗੁਲਾਬ ਦੇ ਫੁੱਲਾਂ ਦੀ ਕਢਾਈ।
ਤੇ ਕਿਹਦੇ ਸ਼ਹਿਰ ਚ ਤੁਹਾਡਾ?
ਆਪਣਾ ਸੰਡੇ ਪਰਸੋਂ ਥਰਟੀ ਫਸਟ ਅਗਸਤ, ਦਾਵਤ ਰਿਜ਼ੋਰਟ, ਫਿਰੋਜ਼ਪੁਰ ਰੋਡ, ਜੀਰਾ।
ਓਕੇ, ਜੀਰਾ।
ਹੁਣ ਪੰਜਾਬ ਇੰਗਲਿਸ਼ ਬੋਲੀ ਜਾਣੀ, ਜਿਹਨਾਂ ਨੂੰ ਭਾਸ਼ਾ ਨੂੰ ਸਮਝ ਆਈ ਤੇ।
ਇਕੱਤੀ ਤਰੀਕ।
ਫਿਰੋਜ਼ਪੁਰ ਰੋਡ ਨੂੰ ਮੈਂ ਪੰਜਾਬੀ ਚ ਕਿੱਦਾਂ ਬੋਲਾਂ, ਦੱਸੋ?
ਫਿਰੋਜ਼ਪੁਰ ਰੋਡ, ਉਹ ਤਾਂ ਗੱਲ ਆ।
ਇਕੱਤੀ ਅੱਗੇ ਸਤ ਗਿਆ।
ਇਕੱਤੀ ਤਰੀਕ ਨੂੰ ਆਈ।
ਅਗਸਤ ਅਗਸਤ। ਮੰਮੀ ਕੀ ਕਿਹਾ? ਮੰਮੀ ਕੀ ਕਿਹਾ? ਉਹ ਅਗਸਤ।
ਅਗਸਤ ਕਿਹਾ ਮੈਂ, ਅਗਸਤ ਹੁੰਦਾ।
ਮਾਤਾ ਤੇਰੀ ਦਾ ਫੋਨ ਹੀ।
ਇਕੱਤੀ ਅਗਸਤ।
ਘਰੇ ਪਿਆ।
ਤੀਹ ਅਗਸਤ ਨੂੰ ਐਗਜੀਬਿਸ਼ਨ।
ਦਾਵਤ ਰਿਜ਼ੋਰਟ, ਫਿਰੋਜ਼ਪੁਰ ਰੋਡ, ਜੀਰਾ।
ਅਜੇ ਨਹੀਂ ਜਾਣਾ, ਚੱਲ।
ਠੀਕ ਹੈ ਜੀ।
ਮੈਂ ਜਾਣਾ।
ਤੇ ਉੱਥੇ ਬਹੁਤ
ਓਕੇ।
ਪਾਣੀ ਸੁੱਕ ਗਿਆ ਵਾ, ਧੁੱਪ ਲੱਗੀ ਹੋਈ ਆ, ਤਿੰਨ ਦਿਨ ਹੋ ਗਏ ਜਿਹੜੇ ਕਹਿੰਦੇ ਪਾਣੀ ਪਾਣੀ ਉੱਤੇ।
ਬਸ।
ਸ਼ਹਿਰ ਜਾਣਾ ਏ?
ਜੀਰੇ ਦਾ ਜਲ ਜੀਰਾ ਨਾ ਬਣੇ।
ਕਾਕੇ, ਸ਼ਹਿਰ ਜਾਣਾ?
ਬੜੀ ਲੱਗੀ ਪਈ ਆ, ਅੱਜ ਚੌਥਾ ਦਿਨ ਹੋ ਗਿਆ ਸਾਡੇ ਤਾਂ ਇੱਧਰ ਤੇ ਕੰਮ ਥੋੜਾ ਜਿਹਾ ਹੁਣ ਕਹਿੰਦਾ ਔਖਾ ਹੀ ਚੱਲਦਾ। ਵੇਖਦੇ ਆਂ ਜਾ ਕੇ ਕੀ ਹਿਸਾਬ ਕਿਤਾਬ ਆ। ਇਸ ਹਿਸਾਬ ਨਾਲ ਤਾਂ ਕਹਿੰਦੇ ਆ ਜੀ ਦੋ ਚਾਰ ਤਿੰਨ ਮੀਂਹ ਹੋਰ ਆ ਤੇ ਔਖਾ ਲੱਗਦਾ ਕੰਮ, ਹਨਾ ਫਰੈਂਡਸ? ਗੁੱਡ ਮਾਰਨਿੰਗ, ਹਾਂ, ਸਤਿ ਸ੍ਰੀ ਅਕਾਲ ਜੀ। ਜੋ ਹੈ ਦੁਨੀਆ ਨਾਲ ਹੈ। ਨਾ ਮਿਸਤਰੀ ਨਾ ਬੰਦੇ, ਕਮਾਲ ਹੋਈ ਪਈ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।